ਸਾਹੀਂ ਵੱਸੇ ਪੰਜਾਬ ਨਾਲ ਜੁੜੇ ਦੋਸਤੋ, ਬਹੁਤ ਬਹੁਤ ਸਵਾਗਤ। ਪੋਹ ਦਾ ਮਹੀਨਾ, ਜਿਸ ਨੂੰ ਨੌਜਵਾਨ ਪੀੜ੍ਹੀ ਦਸੰਬਰ 25, ਕ੍ਰਿਸਮਸ, ਨਵਾਂ ਸਾਲ ਖੁਸ਼ੀਆਂ ਦੇ ਤੌਰ ਤੇ ਮਨਾਉਂਦੀ ਹੈ, ਪਰ ਇਹ ਮਹੀਨਾ ਭਾਰਤ ਵਰਸ਼ ਵਾਸਤੇ, ਸਿੱਖ ਪੰਥ ਵਾਸਤੇ ਬੜਾ ਗੌਰਵਸ਼ਾਲੀ ਹੈ, ਕਿਉਂਕਿ ਇਹ ਮਹੀਨਾ ਸਰਬੰਸਦਾਨੀ ਦੇ ਸਮੁੱਚੇ ਖਾਨਦਾਨ ਦੀ ਸ਼ਹਾਦਤ ਦਾ ਮਹੀਨਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਨੇ ਬਚਿੱਤਰ ਨਾਟਕ ਵਿੱਚ ਇੱਕ ਸ਼ਲੋਕ ਲਿਖਿਆ, "ਠੀਕਰ ਫੋਰ ਦਲੀ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ।" ਭਾਰਤ ਵਰਸ਼ ਵਾਸਤੇ ਹਿੰਦ ਦੀ ਚਾਦਰ ਨੇ ਜਿਹੜੀ ਕੁਰਬਾਨੀ ਦਿੱਤੀ ਹੈ, ਇਸ ਦੀ ਕੋਈ ਮਿਸਾਲ ਨਹੀਂ ਮਿਲਦੀ। ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਸ਼ਹਾਦਤ ਦੀ ਮਸ਼ਾਲ ਗੁਰੂ ਅਰਜਨ ਦੇਵ ਜੀ ਤੋਂ ਪ੍ਰਾਪਤ ਕੀਤੀ ਸੀ, ਉਸ ਦੀ ਵਾਰਸ ਮਾਤਾ ਗੁਜਰੀ ਜੀ ਬਣੇ ਔਰ ਦੁਨੀਆ ਦੇ ਵਿੱਚ ਇਹ ਲਾਸਾਨੀ ਮਿਸਾਲ ਹੈ, ਜਿਹੜੀ ਸਾਹਿਬਜ਼ਾਦਿਆਂ ਨੇ ਆਪਣੀ ਕੁਰਬਾਨੀ ਦੇ ਕੇ ਦੇਸ਼ ਦੀ, ਹਿੰਦ ਦੀ ਤਕਦੀਰ ਬਦਲੀ। ਧਰਮ ਸਲਾਮਤ ਹੈ, ਸਲਾਮ ਹੈ ਉਹਨਾਂ ਯੋਧਿਆਂ ਨੂੰ। ਇੱਕ ਗੀਤ ਦੇ ਕੁਝ ਬੋਲ ਮਾਤਾ ਗੁਜਰੀ ਜੀ ਨੂੰ ਸਮਰਪਿਤ ਹਨ।
ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹੈ, ਕੀਤੀ ਮਾਤਾ ਗੁਜਰੀ ਕਮਾਲ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਅੰਬਰਾਂ ਤੋਂ ਟੁੱਟ ਟੁੱਟ ਤਾਰੇ ਪੈਂਦੇ ਧਰਤੀ ਤੇ, ਰੌਸ਼ਨੀ ਸੀ ਜਾਂਦੀ ਨਾਲੋਂ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹੈ, ਕੀਤੀ ਮਾਤਾ ਗੁਜਰੀ ਕਮਾਲ।